ਇਹ ਤਕਰੀਬਨ 32 ਜਿਹੜੇ ਲਿਸਟ ਜਿਹੜੀ ਹੈ ਰੇਲਵੇ ਵਾਲਿਆਂ ਨੇ ਇੱਕ ਰਿਕੁਐਸਟ ਕੀਤੀ ਸੀ ਵੀ ਸਾਡੀ ਜਿਹੜੀ ਹੈ ਸਰਕਾਰੀ ਪ੍ਰਾਪਰਟੀ ਤੇ ਇਲੀਗਲ ਜਿਹੜੀ ਹੈ ਉਹਦੇ ਉੱਤੇ ਇਨਕਲੋਜਮੈਂਟ ਕੀਤੀ ਹੋਈ ਹੈ ਤਾਂ ਕੁਛ ਨੇ ਕੁਸ਼ਕੂਲੀਆਂ ਬਣਾਈਆਂ ਕਈਆਂ ਨੇ ਘਰ ਬਣਾਏ ਹੋਏ ਤਾਂ ਉਹਦੇ ਵਾਸਤੇ ਇਹਨਾਂ ਨੇ ਪੁਲਿਸ ਹੈਲਪ ਮੰਗੀ ਸੀ ਉਹਦੇ ਵਿੱਚ ਇਹਨਾਂ ਦੇ ਰੇਲਵੇ ਦੇ ਅਦਿੱਤਿਆ ਆਏ ਹੋਏ ਆ ਤਾਂ ਉਹਦੇ ਵਿੱਚ ਅੱਜ ਉਹਦੇ ਤਹਿਤ ਅਸੀਂ ਜਦੋਂ ਫਿਰ ਸਾਰੀ ਇਸ ਗੱਲ ਨੂੰ ਦੇਖਿਆ ਵੀ ਇੱਥੇ ਜਿਹੜੇ ਕੁਝ ਪਰਿਵਾਰ ਐਨਡੀਪੀਐਸ ਦੇ ਵਿੱਚ ਵੀ ਜਿਹੜਾ ਸ਼ਮੂਲੀਅਤ ਹੈ ਤੇ ਉਹਨਾਂ ਦੇ ਮੁਕਦਮੇ ਵੀ ਦਰਜ ਜਾਂਦੇ ਤੇ ਐਨਡੀਪੀਐਸ ਦਾ ਜਿਹੜਾ ਕੰਮ ਵੀ ਕਰਦੇ ਆ ਤੇ ਆਪਣੀ ਜਿਹੜੀ ਜਵਾਨੀ ਨੂੰ ਰੋਲ ਰਹੇ ਆ ਤੇ ਉਹਨਾਂ ਬੱਚਿਆਂ ਨੂੰ ਗਲਤ ਰਾਹੇ ਨਸ਼ੇ ਦੇ ਜਿਹੜਾ ਪਾ ਰਹੇ ਆ ਤੇ ਉਹ ਲੋਕਾਂ ਨੇ ਵੀ ਇੱਥੇ ਜਿਹੜੇ ਘਰ ਪਾਏ ਹੋਏ ਆ ਤਾਂ ਉਸ ਗੱਲ ਨੂੰ ਧਿਆਨ ਚ ਰੱਖਦੇ ਹੋਏ ਅਸੀਂ ਰੇਲਵੇ ਵਾਲਿਆਂ ਦੀ ਜਿਹੜੀ ਰਿਕੁਐਸਟ ਸੀ ਉਹਨੂੰ ਪ੍ਰਾਇੋਰਟੀ ਤੇ ਜਿਹੜਾ ਲਿੱਤਾ ਤੇ ਅੱਜ ਜਿਹੜੀ ਇਹ ਸਪੈਲੇਕਰ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ ਤਾਂ ਇਹ ਆਪਜੀ ਦੇ ਸਾਹਮਣੇ ਜਿਹੜਾ ਇਹਨੂੰ ਜਿਹੜਾ ਡਿਮੋਲਿਸ਼ ਕੀਤਾ ਗਿਆ ਇਹ ਕਿਹੜਾ ਘਰ ਆ ਸਾਰੇ ਇਹ ਕੋਈ ਰਾਣੀ ਹੈ ਤੇ ਇੱਕ ਸ਼ੰਦਰਪਾਲ ਸ਼ੰਦਰਪਾਲ ਇਹਨਾਂ ਦੇ ਖਿਲਾਫ ਕਿਸੇ ਦੇ ਖਿਲਾਫ ਤਿੰਨ ਮੁਕੱਦਮੇ ਆ ਕਿਸੇ ਖਿਲਾਫ ਦੋ ਮੁਕੱਦਮੇ ਇਹਨਾਂ ਤੇ ਐਨਡੀਪੀਐਸ ਦਾ ਜਿਹੜਾ ਪ੍ਰੀਵਿਅਸ ਰਿਕਾਰਡ ਸਭ ਕਿੰਨੇ ਘਣਾ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਇਹ ਜੋ ਰੇਲਵੇ ਵਾਲਿਆਂ ਨੇ ਦਿੱਤੀ ਹੈ ਉਹਨਾਂ ਨੇ ਬੱਤੀ ਦੀ ਦਿੱਤੀ ਹੈ ਤੇ ਉਹ ਤੇ ਬੱਤੀਆਂ ਤੇ ਹੀ ਡਿਮੋਲਿਸ਼ ਕਰਨਗੇ ਅਸੀਂ ਜਿਹੜੀ ਪੁਲਿਸ ਮਦਦ ਉਹਨਾਂ ਨੂੰ ਦਵਾਂਗੇ ਇਹ ਕਿਸੇ ਬੱਤੀ ਕਰਨੇ ਕਿ ਫੋਰ ਬੰਦੇ ਜੀ ਇਹ ਇਸ ਟਰੈਕ ਰੇਲਵੇ ਟਰੈਕ ਦੇ ਰਾਈਟ ਹੈਂਡ ਸਾਈਡ ਵੀ ਹੈ ਤੇ ਲੈਫਟ ਹੈਂਡ ਸਾਈਡ ਵੀ ਹੈ ਦੋਨੋਂ ਜਿਹੜੀ ਹੈ ਉਸ ਮੁਤਾਬਿਕ ਮੈਂ ਦੋਵਾਂ ਦਾ ਸਟੇਟਸ ਕੀ ਹੈ ਉਹ ਤੁਹਾਡੇ ਗ੍ਰਫਤ ਚ ਨੇ ਗ੍ਰਫਤ ਤੋਂ ਬਾਹਰ ਨੇ ਉਹ ਉਹ ਸੀ ਅਲੱਗ ਆਪਣੀ ਜਿਹੜੀ ਕਾਰਵਾਈ ਉਹ ਅਲੱਗ ਕਰਾਂ ਤੇ ਰਾਣੀ ਤੇ ਜਿਹਦੇ ਖਿਲਾਫ ਤੁਸੀਂ ਦੱਸਿਆ ਚੰਦਰਪਾਲ ਦੇ ਖਿਲਾਫ ਜਿਨ੍ਹਾਂ ਦੇ ਘਰ ਦੇ ਉੱਤੇ ਅੱਜ ਬੁਲਡੋਜ਼ਰ ਚਲਾਇਆ ਗਿਆ ਹੈ ਉਹਨਾਂ ਦਾ ਕੀ ਸਟੇਟਸ ਹੈ ਉਹ ਤੁਹਾਡੀ ਗ੍ਰਿਫਤ ਉਹ ਉਹ ਸਾਡੀ ਗ੍ਰਿਫਟ ਵਿੱਚ ਨਹੀਂ ਹੈਗੇ ਬਟ ਰੇਲਵੇ ਦੇ ਅਫੀਸਰ ਨੇ ਇਨਕ੍ਰੋਚਮੈਂਟ ਦੇ ਰਿਕਾਰਡਿੰਗ ਜਿਹੜੀ ਹੈ ਪੁਲਿਸ ਦੀ ਅਮਦਦ ਮੰਗੀ ਹੈ ਤਾਂ ਉਹ ਅਸੀਂ ਇਹਨਾਂ ਨੂੰ ਸਿਕਿਉਰਿਟੀ ਮਹੀਆ ਕਰਾਈ ਹੈ ਤਾਂ ਇਹ ਰੇਲਵੇ ਵੱਲੋਂ ਜਿਹੜਾ ਇਹ ਜਿਹੜਾ ਇਹਨਾਂ ਦਾ ਇਨਕ੍ਰੋਚਮੈਂਟ ਜਿਹੜੀ ਹੈ ਦੂਰ ਕੀਤੀ ਜਾ ਰਹੀ ਹੈ